ਹਨੀਪੰਜ ਕੀ ਨਾਮ ਜੀ ਤੁਹਾਡਾ ਸ਼ਕੁੰਤਲਾ ਦੇਵੀ ਕਿੱਥੇ ਦੇ ਰਹਿਣ ਵਾਲੇ ਹੋ ਗੁੱਡਾ ਗਲੋਨੀ ਬਟਾਲਾ ਰੋਡ ਤੋਂ ਕੀ ਕੀ ਹਸਾ ਹੋਇਆ ਜੀ ਸਰ ਆਪਾਂ ਐਕਚੁਅਲੀ ਕਿਸੇ ਦੀ ਵੇਟ ਕਰਨੀ ਸੀ ਆਪਾਂ ਬਟਾਲੇ ਜਾਣਾ ਸੀ ਤੇ ਆਪਾਂ ਅੱਜ ਸਰਨੇ ਤੋਂ ਕੋਈ ਆ ਰਹੇ ਸੀ ਉਹਨਾਂ ਦੀ ਵੇਟ ਕਰਨ ਵਾਸਤੇ ਇੱਥੇ ਖੜੇ ਸੀ ਜਿਹੜੀ ਸਾਈਡ ਤੇ ਰੁਕਿਆ ਸੀ ਤਾਂ ਆਪਾਂ ਸਾਈਡ ਤੇ ਖੜੀ ਆ ਗਏ ਆ ਆਪਾਂ ਇੱਕ ਸਾਈਡ ਤੇ ਕੀਤਾ ਹੈਗਾ ਇੱਥੇ ਚੌਂਕ ਆ ਸਾਨੂੰ ਪਤਾ ਆਪਾਂ ਥੋੜੀ ਅੱਗੇ ਗੱਡੀ ਲਿਆ ਕੇ ਰੱਖੀ ਹੈਗੀ ਇਹਨਾਂ ਨੇ ਦੂਸਰੀ ਸਾਈਡ ਨੂੰ ਜਾਣਾ ਸੀ ਇਹਨਾਂ ਨੇ ਆਈ ਡੋਨਟ ਨੋ ਕੀ ਕੀਤਾ ਹੈ ਨਸ਼ਾ ਕੀਤਾ ਹੈ ਆਈਜ਼ ਇਹਨਾਂ ਦੀਆਂ ਬੰਦ ਸੀ ਜਦੋਂ ਆਪਰੇ ਸਾਡੀ ਗੱਡੀ ਨੂੰ ਪੂਰੀ ਨੂੰ ਰਗੜ ਕੇ ਅੱਗੋਂ ਤੱਕ ਲੈ ਕੇ ਔਰ ਸਾਡੀ ਗੱਡੀ ਖੁਦ ਦੇਖੋ ਤੁਸੀਂ ਉਹਨਾਂ ਟਰਨ ਕਰਤੀ ਹੈਗੀ ਹੈ ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ ਸਰ ਪੂਰੀ 100% ਗੱਡੀ ਡੈਮੇਜ ਹੈ ਉਹ ਤੁਸੀਂ ਦੇਖੋ ਉਹ ਤੇ ਸਰ ਇਹ ਪੂਰੀ ਗੱਡੀ ਕਹਦੇ ਆ ਜਿਹੜੀ ਹੈਗੀ ਆ ਅਕੋਰਡਿੰਗ ਟੂ ਲਾ ਜਿਹੜੀ ਹੈਗੀ ਆ ਨੂੰ ਪੂਰੀ ਪਨਿਸ਼ਮੈਂਟ ਦਿੱਤੀ ਜਾਏ ਸਾਡੀ ਪੂਰੀ ਗੱਡੀ ਦਾ ਖਰਚਾ ਜੀ ਹਾਂਜੀ ਆ ਗਏ ਸਰ ਉਹਨਾਂ ਨੇ ਆਏ ਗਏ ਉਹ ਦੇਖਦੇ ਪਏ ਆ ਉਹਨਾਂ ਕਹਦੇ ਨੇ ਜੀ ਭਜੀ ਕੀ ਨਾਮ ਤੁਹਾਡਾ ਕਨਵਰ ਨਾਮ ਆ ਰਹੇ ਸੀਗੇ ਅੱਜ ਆਪਾਂ ਸਿੱਡੀ ਤੇ ਸੀਗੇ ਆਪਾਂ ਬਟਾਲੇ ਵਾਲ ਨੂੰ ਜਾਣਾ ਸੀਗਾ ਤੇ ਆਪਾਂ ਕਿਸੇ ਦੀ ਵੇਟ ਕਰ ਰਹੇ ਸੀਗੇ ਇੱਥੇ ਤੇ ਸਾਡੀ ਖਲੋਤੀ ਸੀਗੀ ਗੱਡੀ ਹਜੇ ਤੇ ਪਿੱਛੋਂ ਟਰੱਕ ਵਾਲਾ ਆਇਆ ਵਾ ਟਰੱਕ ਵਾਲੇ ਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਦਾ ਸੀਗਾ ਤੋਂ ਨਸ਼ੇ-ਨਸ਼ੇ ਦੇ ਵਿੱਚ ਉਹਨੂੰ ਪਤਾ ਨਹੀਂ ਹਲਕਾ ਹੋ ਗਿਆ ਕੀ ਹੋ ਗਿਆ ਤੇ ਹੁਣ ਦੇਖੋ ਗੱਡੀ ਕੰਟਰੋਲ ਨਹੀਂ ਆਈ ਆਪਾਂ ਹਾਨੂੰ ਪੂਰਾ ਅੱਗੇ ਨੂੰ ਲੈ ਕੇ ਤੇ ਧਿੱਗਦਾ ਇਹਨੇ ਸਾਡੀ ਪੂਰੀ ਗੱਡੀ ਮੋੜਤੀ ਸੂਈ ਦੀ ਹਾਂਜੀ ਆਪ ਆ ਮੈਂ ਤੇ ਬੰਮਾ ਸੀਗੇ ਕਿੰਨਾ ਨੁਕਸਾਨ ਹੋਇਆ ਕੁਝ ਇਹ ਬਹੁਤ ਜ਼ਿਆਦਾ ਪੂਰੀ ਸਾਡਾ ਤੇ ਆ ਬਟਰੋਮੈਟਿਕ ਐਕਸਪੀਰੀਅੰਸ ਹੁਣ ਹੋ ਗਿਆ ਹੁਣ ਉਹ ਗੱਡੀ ਦੇ ਸਾਡੀ ਕੀ ਲੱਗਦਾ ਕਿ ਟ੍ਰੈਵਲ ਕੁਛ ਖਾਤਾ ਸੀਗਾ ਫਾਜੀ ਤੁਸੀਂ ਉਹਦੀ ਵੀਡੀਓ ਦੇਖੋ ਉਹਦੇ ਕੋ ਹੇ ਤੱਕ ਨਹੀਂ ਉੱਠਿਆ ਜਾਣਦਿਆ ਪਾਣੀ ਮਾਰ ਕੇ ਠਾਇਆ ਕਿੰਨਾ ਕਿ ਨੁਕਸਾਨ ਹੋਇਆ ਜੀ ਗੱਡੀ ਦਾ ਪੂਰੀ ਗੱਡੀ ਪੂਰੀ ਗੱਡੀ ਸਾਈਡ ਤੋਂ ਡੈਮੇਜ ਹੋ ਗਈ ਜੀ ਸਾਡ ਸਾਈਡ ਵੀ ਡੈਮੇਜ ਹਾਂਜੀ ਬੁੱਡੇ ਕਲੋਨੀ ਹਰੀ ਭਾਈ ਕੀ ਨਾਮ ਜੀ ਆਪਣਾ ਕੈਪਟਨ ਕਸ਼ਮੀਰ ਸਿੰਘ ਇਹ ਤੁਸੀਂ ਮੱਕੇ ਦੁੱਤੀ ਸੀ ਕਿ ਹਾਂਜੀ 8:33 ਮਿੰਟ ਤੇ ਮੈਂ ਘੜਾਈ ਇਹਦੇ ਪਿੱਛੇ ਮੇਰੀ ਗੱਡੀ ਖੜੀ ਹੀ ਔਰ ਮੇਰੇ ਜੋ 500 ਹਰੀਆਂ ਗਈਆਂ ਸ਼ਹੀਦਾਂ ਦੇ ਗੁਰਦੁਆਰੇ ਜਾ ਰਹੀਆਂ ਸੀ 5 ਮਿੰਟ ਪਹਿਲੇ ਗੱਡੀ ਇਹਨਾਂ ਦੇ ਪਿੱਛੋਂ ਨਿਕਲੀ ਆ ਮੇਰੇ ਵਾਲੀ ਗੱਡੀ ਨਿਕਲ ਗਈ ਆ ਇੱਕ ਕਿਤੇ ਵੇਟ ਕਰ ਰਹੀ ਇੱਥੇ ਖੜੇ ਹੋ ਗਏ ਇਹ ਟਿਪਰ ਵਾਲੇ ਨੇ ਮੱਕੇਰੀਆਂ ਨੂੰ ਮੋੜਨਾ ਸੀ ਔਰ ਇਹਨਾਂ ਕੋਈ ਨਸ਼ਾ ਕਰਦਾ ਹੀ ਪਹਿਲਾਂ ਸਿਰ ਲਾਇਆ ਉੱਥੇ ਪਿੱਛੇ ਪੁਲ ਦੇ ਥੱਲੇ ਸਿਰ ਲਾ ਆਇਆ ਸਿੱਧੀ ਗੱਡੀ ਲਿਆ ਕੇ ਨਾਲ ਚੜਾਤੀ ਅੱਛਾ ਕਿ ਕਿੰਨਾ ਕ ਨਛਾਣ ਹੋਇਆ ਵਾ ਜੀ ਗੱਡੀ ਤੇ ਬਿਲਕੁਲ ਡੈਮੇਜ ਹੋ ਗਈ ਇਹਨਾਂ ਦੀ ਬਾਕੀ ਜਾਨਮਾਲ ਦਾ ਨੁਕਸਾਨ ਬਚਾ ਹੋ ਗਿਆ। ਕਿ ਕੀ ਲੱਗਦਾ ਇਹ ਤੇ ਕੋ ਟਿੱਪਰ ਦੇ ਮਾਲਕਾਂ ਦਾ ਕੋਈ ਨੰਬਰ ਪਲੇਟ ਵੀ ਨਹੀਂ ਹੈਗੀ ਕਿ ਕੋਈ ਨੰਬਰ ਪਲੇਟਾ ਨਹੀਂ ਇਹਨਾਂ ਦੀਆ ਹੋ ਸਕਦਾ ਡਰਾਈਵਰ ਕੋ ਲਜਾਂਸੀ ਵੀ ਨਾ ਹੋਵੇ। ਡਾਰ ਕਾਰ ਕੋਈ ਨਹੀਂ ਆ ਨਾਮ ਜੀ ਵਿੱਚ ਤੁਹਾਡਾ ਨਾਮ ਕੀ ਹੈ ਨਾਮ ਆ ਤੁਹਾਡਾ ਨਿਸ਼ਮਰ ਕਹਾਂ ਸੇ ਆਇਓ ਬਿਹਾਰ ਸੇ ਹਾਂ ਬਿਹਾਰ ਸੇ ਬਿਹਾਰ ਸੇ ਕਿਧਰ ਕੋ ਜਾਣਾ ਸੀ ਹਾਂ ਕਹਾਂ ਕੋ ਜਾਣਾ ਸੀ ਆਪਨੇ ਇਧਰ ਹੀ काम करते हैं कंपनी में नहीं गाड़ी कहाँ लेकर जा रहे थे आप खाली करने थे तो जो एक्सीडेंट किया पीछे से हिट किया इसका क्या कारण है क्या हुआ ये सर तन साहब उधर घुमाने में गड़बड़ा गए थे वही बात है तो गाड़ी पूरी टोटल लॉस्ट हो गई उसका क्या करना अभी मालिक कौन है आपके इधर है सर है नहीं नाम क्या है मालिक का है आप गाड़ी चलाते हो मालिक कौन है गाड़ी का मालिक सर नहीं क्या जाएगा लाइसेंस है तेरा हाँ है तो मालिक काम के रहने वाले है ये सर नहीं याद है मालिक हाँ मालिक का याद नहीं है सर आपने कुछ खाया है आपको याद ही नहीं है आपको याद ही नहीं मालिक का नहीं पता तनख्वाह कहाँ से लेते हो वो सर कंपनी में से आता है क्या कंपनी का नाम क्या है हम कंपनी का नाम क्या है भाई मैं पूछ रहा हूँ कंपनी का नाम क्या है उधर सर मेरा उधर है सर ਦੇ ਯਾਰ ਅਲੀ ਸਰ ਦਾ ਜੂ ਕੀ ਇੱਕ ਮਸਲਾ ਹੋਇਆ ਤੇ ਕੋਈ ਤਾਂ ਇਨਸੀਡੈਂਟ ਹੈਗਾ ਜੀ ਅਹੀਂ ਜੀ ਸੜਕ ਸੁਰੱਖਿਆ ਫੋਰਸ ਬਬਰੀ ਨਾਕੇ ਤੋਂ ਘਰੋਟਾ ਮੋੜ ਤੇ ਇੱਥੇ ਅਸੀਂ ਰਾਗੀ ਤੋਂ ਪਤਾ ਲੱਗਾ ਹੈਗਾ ਵੀ ਇੱਕ ਟਿਪਰ ਦਾ ਤੇ ਕਾਰ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਆਪਣੇ ਘਰਾਲਾ ਮੋੜ ਦੇ ਬਾਈਪਾਸ ਤੇ ਬੱਸ ਸਟੈਂਡ ਦੇ ਨੇੜੇ ਅਹੀਂ ਆ ਕੇ ਵੇਖਿਆ ਵਾ ਤੇ ਉਹ ਕਾਰ ਤੇ ਵਿੱਚ ਲੇਡੀ ਜੀ ਇੱਕ ਤੇ ਇੱਕ ਉਹਨਾਂ ਦਾ ਬੇਟਾ ਹੀ ਉਹ ਚਲਾ ਰਿਹਾ ਸੀਗਾ ਚਲਾਵ ਨਹੀਂ ਦੇ ਖਲੋਤੇ ਹੀਗੇ ਉਹ ਕਿਦੀ ਡੀ ਕਰ ਰਏ ਸੀਗੇ ਉਹਨਾਂ ਨੇ ਜਾਣਾ ਸੀਗਾ 사ਸੰਗ ਤੇ ਕਿਤੇ ਤੇ ਉਹ ਇੱਕ ਟਿਪਰ ਵਾਲਾ ਆਇਆ ਉਹਨੇ ਜਾਣਾ ਤੇ ਹੈਗਾ ਸੀ ਮਕੇਰੀਆਂ ਨੂੰ ਇਹਨੇ ਅਮਰਸਰ ਵਾਲ ਨੂੰ ਰੂਟ ਨੂੰ ਮੋੜ ਲੀਆ ਬੱਸ ਤੇ ਇਹਨਾਂ ਦੇ ਵਿੱਚ ਲਿਆ ਕੇ ਉਹਨੇ ਹਿੱਟ ਕੀਤੀ ਆ ਜੋ ਇਹ ਵੀ ਬਹੁਤ ਹੀ ਬਚਾਅ ਹੋ ਗਿਆ ਇਹਨਾਂ ਦਾ ਵੀ ਬੜਾ ਬਹੁਤ ਕਿਸਮਤ ਨਾਲ ਬਚੇ ਨੇ ਡਰਾਈਵਰ ਨੇ ਕੁਝ ਖਾਤਾ ਲੱਗਦਾ ਵਾ ਜੀ ਹਾਂ ਇਹਨੂੰ ਅਸੀਂ ਆਪ ਆਣ ਕੇ ਕੱਢਿਆ ਡਰਾਈਵਰ ਨੂੰ ਵਿੱਚੋਂ ਕੀ ਲੱਗਦਾ ਕੀ ਮਾਨਸਿਕ ਮਾਨਸਿਕ ਤੋਂ ਵੀ ਲੱਗਦਾ ਵੀ ਇਹਨੇ ਕੋਈ ਨਸ਼ਾ ਨੂੰ ਸਾ ਕੀਤਾ ਲੱਗਦਾ ਬਾਕੀ ਇਹਨਾਂ ਦੇ ਜੇ ਮਾਲਕ ਆਏ ਨਹੀਂਗੇ ਬਾਕੀ ਇਹ ਮਾਮਲਾ ਜਿਹੜਾ ਅਸੀਂ ਤੇ ਬਠਾਣੇ ਦੇ ਹਵਾਲੇ ਕਰਤਾ ਵਾ ਉਹਨਾਂ ਦੇ ਇਨਸਪੈਕਟਰ ਰਮੇਸ਼ ਕੁਮਾਰ ਜੀ ਆ ਰਹੇ ਨੇ ਆ ਕੇ ਮੌਕਾ ਵੇਖਦੇ ਆ ਜੋ ਕਾਰਵਾਈ ਬੰਦੀ ਹੋ ਗਈ ਉਸ ਲਈ ਕਰ ਦਾਂਗੇ ਮਾਲਕ ਅਜੇ ਵੈਰੀਫਾਈ ਨਹੀਂ ਹੋਇਆ ਕਰ ਰਹੇ ਆ ਇਨਸਪੈਕਟਰ ਸਾਹਿਬ ਆ ਦੇ ਆ ਇਹਨਾਂ ਦੇ ਕਾਗਜ਼ ਪੱਤਰ ਵੇਖਦੇ ਆਣ ਕੇ ਆ ਕੇ ਤੁਹਾਨੂੰ ਸਾਰਾ ਕਰ ਦਿੰਦੇ ਆ ਬੰਦੇ ਦਾ ਆਧਾਰ ਕਾਰਡ ਦੀ ਪਛਾਣ ਹੋਈ ਕਿਤੇ ਦਾ ਇਹਦਾ ਅਜੇ ਧਾਰ ਕਾਰਡ ਵੀ ਨਹੀਂ ਮਿਲਿਆ ਟਿੱਪਰ ਜਿਹੜੀ ਹੈ ਨਾ ਪਲਟਣ ਦੇ ਯੋਗ ਹੋਈ ਆ ਇਦਨ ਵੀ ਪਲਟ ਜਾਣੀ ਜੀ ਆਪਾਂ ਵਿੱਚ ਵੜੀ ਤੇ ਪਲਟ ਸਕਦੀ ਆ ਉਹ ਅਸੀਂ ਤਾਂ ਨਹੀਂ ਵਿੱਚ ਵੰਡੇ ਵੀ ਚਲੋ ਆਉਂਦੇ ਆ ਤੇਨੂੰ ਪਿੱਛੇ ਕਰਾ ਕੇ ਫਿਰ ਇਧਰ ਜਾ ਆ ਮਿੱਟੀ ਮਿੱਟੀ ਦੀ ਲੋਡ ਆ ਹਾਂਜੀ ਕਿੰਨਾ ਨੁਕਸਾਨ ਗੱਡੀ ਦਾ ਹੋਇਆ ਜੀ ਕਾਰ ਤੇ ਬਿਲਕੁਲ ਡੈਮੇਜ ਹੋ ਗਈ ਆ ਪਰਿਵਾਰ ਦਾ ਬਚਾਰਿਆ ਪਰਿਵਾਰ ਦਾ ਬਚਾਜ ਪਰਿਵਾਰ ਦਾ ਜੀ ਆ ਵੀ ਮਾਰ ਰਹੀ ਨੇ ਉਹਨਾਂ ਬਚਾ ਲਿਆ ਵਾ ਕੀ ਕੀ ਮੰਗਿਆ ਪਰਿਵਾਰ ਦੀ ਕੀ ਮੰਗਗੇ ਮੰਗ ਜੇ ਆਉਂਦੇ ਹਨ ਦੋਹਾਂ ਧਰਨ ਨਾਲ ਕੇ ਪੁੱਛਣਗੇ ਕੀ ਮੰਗਿਆ ਗਈ ਆ ਕੋਤ ਮੌਕੇ ਤੇ ਆਈਓ ਵੇਖੂਗਾ ਆਨਕੇ ਸਪੈਕਟ ਸਾਹਿਬ ਇਹ ਡਰਾਈਵਰ ਤੇ ਇਹਨਾਂ ਨੇ ਸਿੰਪਲ ਜਿਹੀ ਮਾਰਟਨ ਗੱਲਬਾਤ ਹੋਈ ਸੀ ਹਾਂ ਮਾਲਕ ਦੇ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਰਹੇ ਉਹਨਾਂ ਦਾ ਬੰਦਾ ਇੱਕ ਆ ਵੀ ਗਿਆ ਵਾ ਇਹ ਮਾਲਕ ਆ ਗਏ ਆ ਜੀ ਆਰ ਆਲੇ ਆ ਪਤਾ ਨਹੀਂ ਕਿੱਥੋਂ ਇਹ ਆਪਣੇ ਅਮਰਸਰ ਦੀ ਪਾਰਟੀ ਆ ਕੋਈ ਤੇ ਬਾਕੀ ਆ ਰਹੇ ਹਾਂਜੀ ਉਹ ਵੀ ਆ ਰਹੇ